ਸਵਾਦ ਆ ਰੋਟੀ ਨਾ ਮੋਸਵਾਦ ਕਰ ਨਾ ਮਤਿਆ ਬਾਬਾ ਓਏ ਆ ਗਰਮ ਮਸਾਲੇ ਉਹ ਨੂੰ ਆਲੂ ਵਾਲੇ پراਉਠੇ ਡੂੰਘਾ ਚ ਪਾਣੀ ਪਾਇਆ ਮੇਰਾ ਡੱਗਣਾ ਦੇਖ ਲਿਆ ਕਰੋ ਉੱਥੇ ਮੇਰਾ ਡੱਗਣਾ ਪਾਣੀ ਬਣਾਉਣਾ ਓਏ ਆ ਰੇਲਾ ਜਲੰਦਰ ਚ ਪਾਣੀ ਬਹੁਤ ਚੜਿਆ ਹੋਇਆ ਬਈ ਬੱਲੇ ਬੱਲੇ ਵੀ ਪਾਣੀ ਬਹੁਤ ਆ ਆ ਦੇ ਇੱਕੋ ਦਾਸ ਆ ਬਾਬਾ ਜੀ ਮੂਰੇ ਸਦਾ ਦਾ ਸਦਾ ਭਲਾ ਕਰੇ ਪਰਮਾਤਮਾ ਨਾ ਨਾਲ ਪਰਜਾਈ ਆਲੂ ਵਾਲੇ پراਉਠਿਆਂ ਦੀ ਗਰਦ ਕੱਢਣ ਲੱਗੀਆਂ ਲੱਗਦੀਆਂ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਠੀਕ ਠਾਕ ਹੋਊਂਗੇ ਸੋ ਥੋੜਾ ਸਾਨ ਦਾ ਬਹੁਤ ਬਹੁਤ ਧੰਨਵਾਦ ਜੁਰ ਸਾਡੀ ਵੀਡੀਓ ਨੇ ਇੰਨਾ ਜਿਆਦਾ ਪਿਆਰ ਦਿੱਨੇ ਆ ਤੁਹਾਨੂੰ ਰਿਕਵੈਸਟ ਆ ਵੀ ਜਿਨ੍ਹਾਂ ਨੇ ਸਾਡੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਜਿਹੜੀ ਹਾਈਪ ਦੀ ਆਪਸ਼ਨ ਆਉਂਦੀ ਹੈ ਕਮੈਂਟਾਂ ਦੇ ਥੱਲੇ ਉਹ ਹਾਈਪ ਜ਼ਰੂਰ ਦੇ ਦਿਆ ਕਰੋ ਵੀਡੀਓ ਨੂੰ ਕਾਮੀ ਸ਼ੁਰੂ ਹੋ ਗਿਆ ਮਿੱਤਰੋ ਤੁਰੇ ਬਾਅਦ ਚੋਂ ਆ ਜਿਗਰਾ ਮਾ ਦਾ ਮੀ ਆ ਗਿਆ ਫੁੱਲ ਜੈ ਮਾ ਠੰਡੀਆਂ ਜੋ ਤਾਂ ਵਾਲੀ ਠੰਡ ਬਰਸਾ ਦੇ ਕਰਾਂ ਚਲੋ ਵੀ ਚਲੋ ਚਲੋ ਕਰਾਂ ਆਪਣੀ ਗੱਡੀ ਦਾ ਥੋੜਾ ਸ਼ਾਕਰ ਬੀਂਗਾ ਹੋ ਗਿਆ ਸੀ ਉਹਨੂੰ ਸੁਧਾ ਕਰਾ ਕੇ ਨਿਕਲ ਚੱਲੇ ਆ ਹੁਣ ਬੱਲੇ ਬੱਲੇ ਵੀ ਪਾਣੀ ਬਹੁਤ ਆ ਆ ਦੇਖ ਲੈ ਵੇਖ ਪਾਣੀ ਕਿਉਂ ਜਦ ਸੁੱਕਾ ਹੁੰਦਾ ਸੀ ਇਹ ਲੈ ਜਮੇ ਅੱਗੇ ਸਹੀ ਗੱਲ ਆ ਸੁੱਕਾ ਹੁੰਦਾ ਸੀ ਤਦ ਮਾਂ ਬੇੜਾ ਪਾਣੀ ਆਇਆ ਵੇ ਮੰਨ ਲਓ ਆਹ ਤੇ ਛੱਡਿਆ ਵਾ ਪਾਣੀ ਤਾਂ ਆਹ ਦੇ ਇਧਰ ਦੇਖ ਲੈ ਹਾਂ ਇਹ ਤੇਰਗਾ ਤਾਂ ਦੇਖ ਤੂੰ ਕਿੰਨਾ ਪਾਣੀ ਫਿਰ ਮੰਨ ਕੇ ਚੱਲੋ ਵੀ ਬਹੁਤ ਹੋਊਗਾ ਪਾਣੀ ਬਾੜਾ ਆ ਦੇਖ ਲੈ ਯਾਰ ਹੁਣ ਗਾਂ ਮੈਂ ਉਹੀ ਕਹਿੰਦਾ ਤੂੰ ਕਿੰਨੇ ਕਿਲੋਮੀਟਰ 1.5 ਕਿਲੋਮੀਟਰ ਆਹ ਦਾ ਆਹ ਤਾਂ ਮੈਂ ਦਰਿਆਈ ਨਹੀਂ ਦੇਖਿਆ ਇੰਨਾ ਚੜਿਆ ਵਾ ਸੁੱਕਾ ਜਾਂ ਹੁੰਦਾ ਨਾਲੇ ਜਿਹਾ ਕੋ ਚੱਲਦਾ ਹੁੰਦਾ ਅੱਗੇ ਅੱਜ ਦੇਖ ਲੈ ਆਹ ਦੇਖ ਲੈ ਪਾਣੀ ਆਇਆ ਫੈਦੇ ਤਾਂ ਸਾਲਾ ਸਿੱਧੇ ਆਏ ਜਾਂਦੇ ਵਿੱਚ ਉਹ ਦੇਖ ਸਫੇਦੇ ਸਾਫ ਤੇ ਤਰੇ ਫੇਰ ਦੇ ਵਿੱਚ ਲੈ ਆ ਬੱਟ ਕੇ ਉਹ ਲਿਆ ਵੇ ਪਾਣੀ ਪਰ ਇੰਨੀ ਗੱਲ ਆ ਵੀ ਬੰਨ ਬੰਨ ਨਹੀਂ ਟੁੱਟੇ ਇੱਧਰ ਸਿੱਧਵਾ ਬੇਟ ਏਰੀਏ ਵਾਲੇ ਇਹ ਐ ਜਲੰਧਰ ਦੂਰਦਰਸ਼ਨ ਇਹ ਦੇਖ ਅੱਜ ਦੀਆਂ ਤਾਜ਼ਾ ਖਬਰਾਂ ਰੀਪਾ ਤੈਨੂੰ ਪਤਾ ਹੀ ਨਹੀਂ ਹੈ ਕੀ ਆ ਮਾਦਾ ਮੇਰਾ ਚੈਨ ਵਾਲੀ ਵੀ ਦੇਖਿਆ ਜਲੰਧਰ ਓਏ ਆਹ ਰੇਲਾ ਜਲੰਧਰ ਚ ਪਾਣੀ ਬਹੁਤ ਚੜਿਆ ਹੋਇਆ ਬਈ ਮੈਂ ਆਗ ਦੀ ਗੱਲ ਨਹੀਂ ਜਲੰਧਰ ਦਾ ਵੀ ਸ਼ਾਰਾ ਡੁੱਬਿਆ ਆ ਰੇ ਜਾਉ ਪਾਣੀ ਬਹੁਤ ਚੜਿਆ ਪਿਆ ਜਲੰਧਰ ਚ ਦਾ ਐਕਸੀਡੈਂਟ ਹੋਇਆ ਬਾਰ ਉਹ ਚੱਲ ਤੇ 60 ਰੁਪਏ ਲੱਗ ਗਏ ਮਗਰੋਂ ਬਹੁਤ ਓਹ ਲ ਬੜਾ ਖਤਰਨਾਕ ਹੋਇਆ ਕੰਮ ਇਧਰੋਂ ਕੱਟ-ਕੁੱਟ ਵੱਜਿਆ ਇਹਨੂੰ ਟੱਟ ਨਹੀਂ ਵੱਜਾ ਟੋਟੀ ਗਿਆ ਬਈ ਉਹ ਦੇਖ ਤੁਰ ਹੀ ਜਾਂਦੀ ਦੀ ਟੁੱਟ ਗਿਆ ਤੁਰ ਹੀ ਜਾਂਦੀ ਦੀ ਟੁੱਟਿਆ ਹੋਇਆ ਤੇ ਕਾਟਾ ਤਾਂ ਨਹੀਂ ਕਿੜਿਆ ਹੁੰਦਾ ਲਓ ਜੀ ਪਹੁੰਚ ਗਏ ਆ ਮਾਂ ਜੈਨਤਪੁਰਨੀ ਦੇ ਦਰਸ਼ਨ ਕਰਨਾਂ ਤੇ ਇਕੱਠ ਬਹੁਤ ਆ ਅਜਿਓ ਫਿਰ ਦਰਸ਼ਨ ਕਰਾਉਂਦੇ ਆ ਸਾਰਿਆਂ ਦੇ ਨੇ ਲਈ ਹੈ ਕਿਨੇ ਕਿਨੇ ਚਲਾਈਏ ਕੇ ਇਸ ਵਾਸਤੇ ਨਹੀਂ ਲਾੜੀ ਲਾ ਕੇ ਤੇ ਘੁੰਮੀ ਆਣਾ ਬੱਚੇ ਜਿੰਨਾ ਟਾਈਮ ਪਹੁੰਚਦੀ ਨਹੀਂ ਉਹ ਬਲੋ ਹੱਥ ਉਠਾ ਕੇ ਜਰਾ ਤਾਲੀ ਮਾਰ ਕੇ ਤੂੰ ਜੀ ਬਾਰਾਂ ਪਿੰਡ ਨੂੰ ਤਿਆਰੀ ਬਹੁਤ ਵਧੀਆ ਦਰਸ਼ਨਾ ਮਾਤਾ ਦੇ ਚੰਤਪੁਰਨੀ ਦੇ ਕਨਈਆ ਮਿੱਤਲ ਜੀ ਨੇ ਵੀ ਬਹੁਤ ਵਧੀਆ ਰੰਗਮੰਨੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਤੇ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ ਅੱਜ ਆਇਆ ਪੇਪਰ ਲੈਣਾ ਅੱਜ ਤਾਂ ਇਹਨਾਂ ਦੇ ਇਕੱਠ ਹੋਇਆ ਪਿਆ ਵੀ ਜਿਵੇਂ ਕੜਕ ਨਹੀਂ ਮਿਲਦੀ ਹੁੰਦੀ ਫਾਰਸੀ ਵਾਲਾ ਕੰਮ ਆ ਚੱਲ ਬਈ ਜਾ ਕੇ ਹੈ ਕੀ ਕਹਿੰਦੇ ਆ ਕੀ ਮਾਹੌਲ ਹੈ ਨਾ ਇਹ ਗਰੇ ਪੇਪਰ ਵਾਲੀ ਆ ਵੀ ਸਰ ਇਹ ਪੇਪਰ ਵਾਲੇ ਆਰੇ ਇਹਦਾ ਕਣ ਕਲਾ ਮੋਦ ਲੈਨ ਚ ਲੱਗ ਜਿਓ ਬਾਈ ਲੈਨ ਚ ਲੱਗਦੇ ਨੇ ਲੈਣ ਨਾਲ ਕੋਈ ਨਹੀਂ ਠੀਕ ਆ ਪਾਰਟੀ ਫੇਰ ਗੱਟੀਆਂ ਪਾਰਟੀ ਫੇਰ ਗੱਟੀਆਂ ਪਤਾ ਲੱਗੂ ਇਹਦਾ ਕੀ ਰੇਟ ਆ ਅਲੀ ਕਿੰਨੀ ਕਿਹੜਾ ਪੀਲੇ ਦਾ ਤੇ ਚਿੱਟੇ ਪੇਪਰ ਦਾ ਹਰ ਦਾ ਰੇਟ ਆ ਇਹੀ ਨਿਰਦੇਸ਼ 140 ਕਿਟਾ ਹੋਣਾ ਨਹੀਂ ਖਤਮ ਇੱਥੇ ਦੇਖੀ ਨਹੀਂ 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 ਕੁਝ ਨਹੀਂ ਹੋ ਗਿਆ ਦੂਜਿਆਂ ਨੇ ਵੀ ਲੈਣਾ ਬਣਾਉਂਦਾ ਵੀ ਕਾਜ ਲੈਣਾ ਨੂੰ ਬਾਈ ਕਾਜ ਲੈਣਾ ਲੈਣਾ ਹਾਏ ਭਾਈ ਆ ਲੈ ਚੱਲੇ ਹੈ ਇਹ ਆਪਣਾ ਲਿਆਂਦਾ ਜਿਹੜਾ ਇੰਨੇ ਕਰਾ ਤੇਰਾ ਸਰਜੂ ਆਪਣਾ ਅੰਦ ਪਾਦਾ ਇਹ ਟੋਟਾ ਰਹਿ ਗਿਆ ਜਿਹੜਾ ਆਹ ਆ ਰਹੀ ਫੇਰ ਨਾ ਤੂੰ ਇਹਦਾ ਕੀ ਕਰਨਾ ਤੂੰ ਜਿਹੜਾ ਆ ਬਈ ਆ ਗੱਡੀ ਚ ਆ ਇੰਨਾ ਪੇਪਰ ਲੜ ਕਿਧਰ ਪੇਪਰ ਲੈ ਗਿਆ ਤੁਰੇ ਫਿਰਦੇ ਪੇਪਰ ਛੱਤਾ ਚੋਂ ਲੈ ਗਿਆ ਬਾਈ ਛੱਤਾ ਚੋਂ ਲੈ ਗਿਆ ਪਰ ਮੈਨੂੰ ਲੱਗਾ ਆਲੂ ਵਾਲੇ ਚੱਲਦੇ ਨੇ ਪਰੌਠੇ ਮੈਂ ਨਾਲ ਪਰਜਾਈ ਆਲੂ ਵਾਲੇ ਪਰੌਠਿਆਂ ਦੀ ਗਰਦ ਕੱਢਣ ਲੱਗੀਆਂ ਲੱਗਦੀਆਂ ਹਾਂ ਲੈ ਆਮ ਪਾਪੜ ਚੱਕ ਲੈਣ ਦਨ ਐ ਮਨ ਨਹੀਂ ਅੱਜ ਆਲੂਆਂ ਵਾਲੇ ਬਣਾਉਂਗਾ ਫਿਰ ਅੱਡੋ ਕਰਾਂਗਾ ਛੀਟੀ ਤੇ ਛੀਟੀ ਬੱਜੀ ਜਦੋਂ ਆਲੂ ਉੱਕਰ ਵਿੱਚ ਆਇਆ ਛਿਟੇ ਤੇ ਛਿਟੀ ਵਜੀ ਸਵੇਰ ਦਾ ਮੀਂਹ ਰਾਤ ਦਾ ਹੀ ਵਈ ਜਾਂਦਾ ਆ ਤਾਂ ਲੈ ਇਕਰਾਈ ਤਾਂ ਪੰਜਾ ਕਿੱਧਰ ਆਇਆ ਨੋ ਸੱਜੀ ਹੜ ਨੋ ਸੱਜੀ ਹੜ ਕਿੱਥੇ ਆਇਆ ਵੀ ਕਰਦਾ ਕੋ ਰੱਬ ਅੱਗੇ ਵੀ ਹੜ ਬਾਬਾ ਜੀ ਪਾਣੀ ਰੋਕ ਦੋ ਵਾਸ ਜੀ ਲੈ ਗਿਆ ਜੇ ਆ ਨਾ ਪਿਆਰਪੁਰ ਦਾ ਸਾਰਾ ਡੁੱਬਿਆ ਪਿਆ ਉਧਰੋਂ ਪਹਾੜ ਉਹ ਗੁਰ ਕੀ ਉਧਰੋਂ ਪਹਾੜ ਵੀ ਥੱਲੇ ਡੱਗੇ ਪਏ ਆ ਮਿੱਟੀ ਖਸ ਗਈ ਭਈਆ ਪਹਾੜਾਂ ਦੀ ਤੁਸੀਂ ਕਾ ਤੋ ਕੈਸੀ ਨਾਲ ਸੀ ਤਾਂ ਫਿਰ ਬਲਾਵਾ ਆਇਆ ਸੀ ਮਾਤਾ ਦਾ ਜਾਣਾ ਸੀ ਚਲੋ ਬੁਲਾਵਾ ਆਇਆ ਹੈ ਮਾਤਾ ਨੇ ਬੁਲਾਇਆ ਹੈ ਹਾਂ ਤਾਂ ਵਾਹਿਗੁਰੂ ਕਤੇ ਵੀ ਬਹੁਤ ਪੰਜਾਬ ਦੇ ਵਿੱਚ ਬਹੁਤ ਬੁਰੀ ਹਾਲਤਾਂ بارش ਪਈ ਜਾਂਦੀ ਆ ਪਸ਼ੂਆਂ ਨੂੰ ਪੱਠੇ ਨਹੀਂ ਖਾਣ ਨੂੰ ਬੱਚਿਆਂ ਨੂੰ ਦਾਣੇ ਨਹੀਂ ਕੋਈ ਦਵਾਈ ਨਹੀਂ ਕੋਈ ਬੂਟੀ ਨਹੀਂ ਵੀ ਵੱਧ ਤੋਂ ਵੱਧ ਉਹਨਾਂ ਦੀ ਸੇਵਾ ਕਰੋ ਉਹਨਾਂ ਨੂੰ ਦਵਾਈ ਬੂਟੀ ਗਾਂਾਂ ਪੱਕਾਤਾ ਸਾਰੇ ਪਸ਼ੂਆਂ ਨੂੰ ਪਹੁੰਚਦਾ ਕਰੋ ਸਾਬਦਾ ਪਲਾ ਕਰ ਬਾਬਾ ਸਾਡਾ ਪਲਾ ਕਰੇ ਬਾਬਾ ਬਹੁਤ ਔਖਾ ਹੈ ਬਈ ਨਿਊਜ਼ ਅਸੀਂ ਦੇਖੀ ਦੇਸੀ ਹੁਣ ਬੈਠੇ ਨਿਊਜ਼ ਤਾਂ ਨਿਊਜ਼ ਆ ਹੁਣ ਕਈਆਂ ਦੇ ਵਿਚਾਰਿਆਂ ਦੇ ਕੱਚੇ ਘਰ ਬੁਰੀ ਜਾਂਦੇ ਆ ਛੱਤਾਂ ਗਈ ਜਾਂਦੀਆਂ ਨਾ ਮੀਂਹ ਦੇ ਵਿੱਚ ਹੋਈ ਜਾਂਦੇ ਇੰਟਰਵਿਊ ਹੋਈ ਜਾਂਦੇ ਆ ਇਹੋ ਗੱਲ ਆ ਹੁਣ ਤਾਂ ਇੰਦਰ ਦੇਵਤਾ ਜੀ ਨੂੰ ਬੇਨਤੀ ਕਰਦੇ ਆ ਵੀ ਬਾਬਾ ਜੀ ਮੀ ਹੁਣ ਤੁਸੀਂ ਰੋਕਦੇ ਉਧਰ ਹੜਾ ਆਏ ਪਏ ਆ ਬਹੁਤ ਆਹ ਕਹਾਣੀ ਰਾਤ ਜਦੋਂ ਅਸੀਂ ਗਏ ਆ ਜਲੰਧਰ ਦੇ ਉੱਤੋਂ ਦੀ ਪੁਲ ਦੇ ਉੱਤੋਂ ਦੀ ਵੀ ਪਾਣੀ ਆਏ ਚੱਲੇ ਆ ਸਦਮਾ ਬੇਟਾ ਵਾਲਾ ਸਾਰਾ ਭਰਿਆ ਪਿਆ ਤੁਸੀਂ ਤਾਂ ਕਹਿੰਦੇ ਸੀ ਬਰਬਲਾ ਹੋਰ ਹੋਣਗੀ ਕਿਉਂਕਿ ਉਹਨੂੰ ਮਾਤਾ ਨੇ ਸੱਦਿਆ ਹੈ। ਹਾਂ। ਸਹੀ ਗੱਲ ਹੈ। ਭੈਣ ਤੋਂ ਸਾਰੀ ਰਾਤ ਹਾਈ ਮੇਰਾ ਮੁੰਡਾ ਵੀ ਨਾਲ ਆ। ਸਾਰੀ ਰਾ ਟੈਨਸ਼ਨ ਚ ਰਹੀ ਆ। ਹਾਂਜੀ ਸੋ ਪੰਜਾਬ ਦੇ ਉੱਤੇ ਜੋ ਇਸ ਟਾਈਮ ਬਹੁਤ ਹੀ ਬੁਮਾਰਾ ਟਾਈਮ ਚੱਲ ਰਿਹਾ ਜਿਵੇਂ ਤੁਹਾਨੂੰ ਪਤਾ ਵੀ ਕਈ ਏਰੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਆਇਆ ਹੋਇਆ ਹੜ੍ਹਾਂ ਦੇ ਕਾਰਨ। ਇੱਕ ਔਰਦਾ ਸਾਹਿਬ ਬਾਬਾ ਜੀ ਮੂਰੇ। ਵੀ ਸਭ ਦਾ ਸਾਬ ਦਾ ਭਲਾ ਕਰੇ ਪਰਮਾਤਮਾ। ਬਹੁਤ ਉਫੋ ਹੋਇਆ ਪਿਆ। ਕਿ ਤੇਰ ਚਾਰੇ ਪਾਸੂ ਰੂੜੇ ਫਿਰਦੇ ਆ ਘਰਾਂ ਦੇ ਘਰ ਡੁੱਬੇ ਪਏ ਆ ਪਾਣੀ ਦੇ ਨਾਲ ਬੱਚੇ ਰੋਲੇ ਫੰਦੇ ਆ ਬਹੁਤ ਔਖਾ ਕਿੰਨੀਆਂ ਦੀਆਂ ਵਿਚਾਰੀਆਂ ਛੱਤਾਂ ਹੀ ਨਹੀਂ ਘਰਾਂ ਦੀਆਂ ਤੇ ਕਈ ਸਤਾਂ ਕੱਚੀਆਂ ਉਝੋਈ ਜਾਂਦੀਆਂ ਕੱਚੀਆਂ ਦਾ ਕੱਚੀਆਂ ਪੱਕੇ ਲੈੰਟਰ ਵੀ ਉਝੋਈ ਜਾਂਦੇ ਆ ਇਹ ਸੰਸਥਾਵਾਂ ਬਣੀਆਂ ਆਪਣੇ ਖਾਲਸਾ ਢਾਲ ਵਾਲੇ ਤੁਹਾਨੂੰ ਪਤਾ ਹੀ ਹੈ ਵੀ ਜੇ ਇਹਦੀ ਕੋਈ ਵੀ ਪੰਜਾਬ ਦੇ ਉੱਤੇ ਜਾਂ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਵਿਪਤਾ ਪੈਂਦੀ ਆ ਆਪਣੇ ਖਾਲਸਾ ਢਾਲ ਵਾਲੇ ਆ ਜਿਹੜੇ ਪਹਿਲਾਂ ਉਹਨਾਂ ਦੀ ਟੀਮ ਪਹੁੰਚਦੀ ਔਰਥੇ ਤੇ ਆਪਣੇ ਲੁਧਿਆਣੇ ਦੇ ਸੇਫ ਵਾਲੇ ਆਪਣੇ ਲੁਧਿਆਣੇ ਦੇ ਜਿਹੜੇ ਸੇਫ ਵਾਲੇ ਉਹਨਾਂ ਦੀ ਜਿਹੜੀ ਟੀਮ ਆ ਤੇ ਹੋਰ ਵੀ ਜਿਹੜੇ ਜਿਨੇ ਯਾਨਕਿ ਜਦੋਂ ਵੀ ਕੋਈ ਪੰਜਾਬ ਦੇ ਤੋਂ ਜਾ ਕਿਤੇ ਵੀ ਵਿਪਤਾ ਪੈਂਦੀ ਆ ਆਪਣੇ ਪਿਆਰਿਬੀ ਵੱਧ ਚੜ ਕੇ ਉੱਥੇ ਹੀ ਹਿਸਾਬ ਆਉਂਦੇ ਆ ਤੇ ਇਸ ਵਾਰ ਵੀ ਪੰਜਾਬ ਦੇ ਉੱਤੇ ਜਿਹੜਾ ਮਾੜਾ ਟਾਈਮ ਚੱਲ ਰਿਹਾ ਵਾ ਹੜ੍ਹਾਂ ਦੇ ਕਾਰਨ ਇਹ ਆਪਣੇ ਪੰਜਾਬੀਆਂ ਦੇ ਪਿੱਠ ਨਹੀਂ ਲੱਗਣ ਦਿੱਤੀ ਵੱਧ ਚੜ ਕੇ ਆਪ ਜਾ ਜਾ ਕੇ ਟੀਮਾਂ ਘਰਾਂ ਦੇ ਵਿੱਚ ਜਿਹੜੀਆਂ ਰਾਸਣ ਪਹੁੰਚਦਾ ਕਰ ਰਹੀਆਂ ਨੇ ਧੰਨਵਾਦ ਜਿੰਨੀਆਂ ਵੀ ਟੀਮਾਂ ਜਾਂ ਜਿੰਨੇ ਵੀ ਮੇਰੇ ਐਨ ਆਰ ਆਈ ਵੀਰ ਜਿਆ ਇਧਰ ਨੇ ਵੀਰ ਸੇਵਾ ਕਰ ਰਹੇ ਆ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤੇ ਇਸ ਸਮੇਂ ਪੰਜਾਬ ਦੇ ਨਾਲ ਪੰਜਾਬੀਆਂ ਦੇ ਨਾਲ ਖਾਣ ਦੀ ਲੋੜ ਆਪਾਂ ਨੂੰ ਚੜਦਾ ਪੰਜਾਬ ਤੇ ਲੈਂਦਾ ਪਿਆਰ ਦੋਹਾਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਆ ਕਿਉਂਕਿ ਉਹ ਵੀ ਆਪਣੇ ਆ ਵਾਹਿਗੁਰੂ ਜਿਹੜਾ ਇਸ ਟਾਈਮ ਪਾਕਿਸਤਾਨ ਦੇ ਵਿੱਚ ਜਿਹੜੇ ਹੜ੍ਹ ਆਇਆ ਉਹਨਾਂ ਤੇ ਵੀ ਮਿਹਰ ਪਰੇ ਮੱਤ ਕਰੇ ਤੇ ਵਰ ਦੁਆਰਾ ਸ੍ਰੀ ਨਨਕਾਣਾ ਸਾਹਿਬ ਉਹ ਵੀ ਸਾਰਾ ਹੜੰਦ ਨਾਲ ਇਸ ਵਕਤ ਪ੍ਰਭਾਵਤ ਹੋਇਆ ਪਿਆ ਵਾਹਿਗੁਰੂ ਮੀਰ ਕਰਨ ਤੇ ਸ੍ਰੀ ਛੇਤੀ ਜਿਹੜੇ ਹਾਲਾਤ ਆਏ ਬਣੇ ਹੋਏ ਠੀਕ ਹੋ ਜਾਣ ਚਲੋ ਬਈ ਲਾਹੋ ਕਰਾਂ ਰੋਟੀਆਂ ਹੁਣ ਆਲੂ ਵਾਲੀਆਂ ਮੈਂ 12 ਵਜਨ ਨਾਲ 11 ਵਜੇ ਹਜੇ ਤਾਂ ਵੀ ਕੋਈ ਰੋਟੀ ਤਾਂ ਬਾਈ ਤਾਂ ਹੀ ਹੈਗੀ ਇੱਥੇ ਮਕਰੋਨੀਆਂ ਖਾਧੀਆਂ ਸਾਡੇ 11:30 ਤੋਂ ਮਕਰ ਹਨ ਬਹੁਤ ਤੁਸੀਂ ਬਾਦ ਕੇ ਨਹੀਂ ਮੇਰੇ ਪੈਸੇ ਨਹੀਂ ਆਉਂਦੇ ਇਹ ਰੋਟੀਆਂ ਉਹ ਬਣਾਇਆ ਉਹ ਕੋਲੋਂ ਪੈਣੀ ਲੈ ਲਈ ਸੀ ਉਹਦਾ ਸਿੱਧੀ ਮਾਰ ਕੇ ਹੁੱਕਰ ਚ ਬਣਾਈ ਸੀ ਤੇ ਫੇ ਪੈਸੇ ਕਿਨੇ ਦਵਾਰ ਟੁੱਟ ਗਏ ਉਹ ਤਾਂ ਨਹੀਂ ਆਉਂਦਾ ਮੂੰਹ ਹੀ ਨਹੀਂ ਹੈ ਗਿਆ ਉਹਨੇ ਮਸਾ ਮਾਰ ਦਿਆ ਨਾ ਪੈਸੇ ਨਹੀਂ ਆਉਂਦਾ ਨਾ ਉਹ ਲਾਉਣੀ ਆ ਨਾ ਪੋਰਤੂਗਾਲ ਤੇ ਨਾ ਇਹ ਆ ਹੋਇਆ ਤੇਰੇ ਸੁਣੇ ਕੱਲ੍ਹ ਤੁਸੀਂ ਬਾਹਲਾ ਥਾਂ ਥਾਂ ਉਹ ਜੀਵ ਮੂਤਰ ਲਾ ਕੇ ਦੀਏ ਬਾਦ ਉਹ ਤਾਂ ਕੀ ਸੀ ਮਖਰੂਣੀ ਕਿਹੜਾ ਤੜਕਾ ਲੱਗਣਾ ਸੀ ਹਾਂ ਮਖਰੂਣੀ ਬਾਰੂ ਡਾਲ ਪਾਇਆ ਮੋਹਨਾਂ ਸੀ ਯਹਾਂ ਸਿਰ ਗੱਲ ਬੈਠੀ ਸੀ ਹੈਨਾ ਭੈਣੇ ਮਮਾ ਕਹਿੰਦੇ ਸਬਜੀ ਕੀ ਬਣਾਈਏ ਮੋਂਗੇ ਦੇ ਕਦੂ ਲੈ ਪਾਇਆ ਕਦੂ ਬਣਾਉਨੇ ਡੈਡ ਕਹਿੰਦੇ ਖਾਣੇ ਨਹੀਂ ਮਗਰ ਨਹੀਂ ਮੈਂ ਤਾਂ ਆਪਣੀ ਖਾਣੀ ਕਦੂ ਕਿੰਨੇ ਦਿਨ ਹੋ ਗਿਆ ਆਪਾਂ ਸੁੱਕੀ ਸਬਜੀ ਬਣਾਈ ਜੰਨੇ ਆ ਹੁਣ ਕਹਿੰਦੇ ਭੈਣੇ ਦੀ ਛੋਲੇ ਦੀ ਦਾਲ ਮੈਂ ਕਿਹਾ ਵੀ ਐਂ ਕਰਦੇ ਆ ਸੱਭੋ ਭੈਣੇ ਨੂੰ ਪੈਕੇਟ ਭੇਜੇ ਆ ਸਿਉ ਆਂਦੇ ਆਂਦੇ ਬਾਜੀ ਦੇ ਵੀ ਆਪਾਂ ਸਿਉ ਬਾਜੀ ਬਣਾਉਨੇ ਆ ਹਨਾ ਹੈਪੀ ਬਰਥਡੇ ਮੈਂ ਕਿਹਾ ਵੀ ਆ ਤੂੰ ਬਣਾ ਰਾ ਪੈਣ ਕਹਿੰਦੀ ਵੀ ਆਪਣੇ ਸਿਓਤ ਹੈ ਤੇ ਨਹੀਂ ਸਿਓਤ ਹੈ ਨਹੀਂ ਜੇ ਮੈਂ ਕਿਹਾ ਕਿ ਤੇ ਸਿਓ ਆ ਦੀ ਗਾਣੀ ਨੇ ਜੇ ਸਿਓ ਦਾ ਬਣਾ ਗਿਆ ਕਿ ਹੈ ਨਹੀਂ ਸੋਨੇ ਸਿਓ ਕਿਵੇਂ ਬੈਣ ਗਿਆ ਦੇ ਵਿੱਚ ਅਸੀਂ ਨਹੀਂ ਮੈਂ ਕਿਹਾ ਸਿਓ ਤਾਂ ਹੈਗੇ ਸਿਓ ਵੀ ਕੱਟ ਕੇ ਬਣਾਉਣਾ ਇਹ ਵੀ ਸਿਓ ਕੱਟ ਕੇ ਬਣਾ ਕਿਵੇਂ ਬਣਾਣੀ ਹੈ ਨਹੀਂ ਇਹ ਤਾਂ ਪਕੌੜੀਆਂ ਹੁੰਦੀਆਂ ਹੁੰਦੀਆਂ ਮੈਂ ਦੱਸਿਆ ਕੇ ਜਦੋਂ ਦੇਖਿਆ ਮੈਂ ਅੱਛਾ ਤਾਂ ਉਹੀ ਖਾਈ ਜਾਂਦੇ ਨੇ ਤੇ ਉਹ ਮਲਾਈ ਦੇ ਉਹ ਬਹੁਤ ਸਵਾਦ ਬਣਾ ਫਿਰ ਸੱਗੋ ਬਣ ਗਿਆ ਨਹੀਂ ਸਾਰੀ ਲਾ ਰਹੀ ਹੈ ਤੇ ਭੈਣ ਨੇ ਦੱਸਿਆ ਵੀ ਇੰਦਾ ਫਿਰ ਪਿੰਨੀ ਕਸਟੀ ਬਣੀ ਪਹਿਲਾ ਮੌਂਗ ਕੇ ਤੇ ਮੈਂ ਖਾਣੀ ਵੀ ਹੈਪੀ ਪਤਾ ਨਹੀਂ ਇਹ ਕਿੱਦਾਂ ਨਹੀਂ ਹੋਣੀ ਆ ਤੇ ਜਦੋਂ ਮੌਂਗ ਇੱਕ ਚਮਚਾ ਖਾਦਾ ਕਹਿੰਦੇ ਹਾਏ ਤੇ ਇੰਨੀ ਸੁਆਦ ਆ ਤੇ ਪੱਕੀ ਕਰਦੀ ਹਣ ਬੱਸ ਹੋ ਗਈ ਉਹ ਵੀ ਡਸ ਪੱਕੀ ਤੋਂ ਬੜਾਈ ਸੀ ਨਹੀਂ ਬੱਤਾ ਹੈ ਹਾਂ ਤੇ ਇੱਦਾਂ ਬਣ ਨਹੀਂ ਆਇਆ ਕਿਉਂ ਨਹੀਂ ਹੁੰਦੀ ਟਮਾਟਰ ਨਹੀਂ ਸੀ ਹਜੇ ਤੱਕ ਟਮਾਟਰ ਆ ਗੋ ਖਰਾਬ ਹੋ ਗਏ ਤੇ ਤੁਨਾ ਹਜੇ ਤੇ ਆ ਬਲ ਉਹ ਤਾਂ ਜਲ ਪਹੁੰਚ ਗਿਆ ਹੋਣਾ ਜਿਹੜੀ ਸਲਾਮ ਮੈਨੂੰ ਤੇਰੀ ਉਹ ਬਹੁਤ ਚੰਗਾ ਮਸੂਦਾ ਵੀ ਜਾਣਾਂਗੇ ਸਾਨੂੰ ਅੰਤਲੇ ਛੱਡ ਕੇ ਵੀ ਆਇਓ ਮੈਂ ਅੱਜ ਦਾ ਰਹਿ ਉਹ ਮੀਂਹ ਭਾਈ ਜਾਨਾ ਸੱਜਣੇ ਘਾ ਰਿਆਵਾਂਗੇ ਸਕੂਲ ਟਾਈਮ ਮੈਂ ਭੈਣੇ ਨੂੰ ਕਿਹਾ ਸੀ ਮੈਂ ਕਿਹਾ ਅੱਜ ਤੁਸੀਂ ਆਦੂ ਵਾਲੇ ਰੋਟੀਆਂ ਹੋਏ ਨੇ ਜਾਣਾ ਮਾ ਆ ਛੱਡਣ ਦਾ ਟਾਈਮ ਹੋ ਗਿਆ ਰਹਿਣਾ ਕੋਈ ਨਹੀਂ ਕੀ ਸਾ ਸਾਡੇ ਸੇਮੇ ਇੰਨੀ ਤੋਨਾ ਪੈਣਾ ਮੈਂ ਹੈਪੀ ਭੈਣੇ ਨੂੰ ਹੱਸਦੀ ਸੀ ਕੱਲ ਭੈਣੇ ਨੇ ਪਹਿਲਾਂ ਮਕਰੋਨੀ ਬਣਾ ਕੇ ਖਵਾਈ ਫਿਰ ਸਿਉਪਾ ਜਿਗੜਾਈ ਹੈ ਨਾ ਮੰਮੀ ਨੇ ਸੇਮੀਆਂ ਬਣਾਈਆਂ ਚਾਹ ਨਾਲ ਸ਼ਾਮ ਦੇ ਨੂੰ ਭੈਣੇ ਨੇ ਹਾਂ ਕਹਿੰਦੀ ਮੈਂ ਆਲੂ ਆਲੀਆਂ ਬਣਾਉਂਦੀ ਆ ਮੈਂ ਅੰਦਰ ਬੈਠੀ ਮੈਨੂੰ ਗੱਲ ਦੀ ਸੀ ਮੈਂ ਕਿਹਾ ਵੀ ਹੁਣ ਤੁਸੀਂ ਮੈਨੂੰ ਬਣਾ ਕੇ ਖਵਾ ਲਿਓ ਜੇ ਤੁਸੀਂ ਅਗਲੇ ਦਿਡੇ ਆਉਣਾ ਚਾਹੋ ਮੈਂ ਠੀਕ ਹੋ ਜਾਵਾਂਗਾ ਫਿਰ ਮੈਂ ਬਣਾ ਕੇ ਖਵਾ ਲਵਾਂ ਤੁਹਾਨੂੰ ਫਿਰ ਅੱਬਰ ਨਵੇਂ ਨਵੇਂ ਚੀਜ਼ਾਂ ਬਣਾ ਕੇ ਠੀਕ ਆ ਹੋਰ ਤਾਂ ਹੀ ਤੁਹਾਨੂੰ ਹੇਰ ਰਸੋਈ ਤੇ ਨਹੀਂ ਬਾੜਦੇ ਫਿਰ ਤਾ ਕੁਕਿੰਗ ਵਾਲਾ ਬਲੌਗ ਸ਼ੁਰੂ ਕਰਾਂਗੇ ਫਿਰ ਆਲੇ ਕੁ ਤੂੰ ਨਵੀਂ ਨਵੀਂ ਜਿਆਉਣਾ ਬਣਾਇਆ ਜੀ ਮਸ ਮੈਂ ਠੀਕ ਮੈਂ ਤਾਂ ਆਪ ਕੋਈ ਆਂਦਾ ਹਾ ਵੀਕ ਮੈਂ ਕਦੋਂ ਮੈਨੂੰ ਚੋਲਾ ਦਾ ਬੜਾ ਹੁੰਦਾ ਚੋਲ ਦੇ ਖਾਣੇ ਖਾਣਿਆ ਆਸਤੇ ਜਦੋਂ ਤੱਕ ਮੇਰਾ ਕੱਲ ਜਸ਼ਨ ਮੈਨੂੰ ਕਰੀ ਆਵੇ ਜਸ਼ਨ ਆਇਆ ਹੈ ਜੀ ਮੰਮੀ ਆਪਾਂ ਕਦੋਂ ਖਾਣ ਲੱਗਾਂਗੇ ਮੈਂ ਕਿਹਾ ਫੋਚੂ ਨਾ ਮੈਂ ਤਾਂ ਚੋਲਾ ਨੂੰ ਨਾ ਜੀ ਕਰਦਾ ਮਸਾਲਾ ਸਵਾ ਮਹੀਨਾ ਪੂਰਾ ਹੋਣਾ ਹੰਦੀ ਵੀ ਨਹੀਂ ਖਾਈ ਗਈ ਕਿ ਨਹੀਂ ਚਲੋ ਵੀ ਬਣਾਓ ਕਰਾ ਮਸਾਲਾ ਮਸੂਲਾ ਕਿਹੜਾ ਫੀਮੋਨੀਆ ਅਗਲੇ ਘੜੇ ਫਿਰ ਮੇਰੇ ਸਵਾ ਮਹੀਨਾ ਪੂਰਾ ਹੈ ਨਾ ਫਿਰ ਆਪਾਂ ਡਿਸ਼ਾ ਬਣਾਇਆ ਡੈਡੀ ਨੂੰ ਤਾਂ ਆਪਾਂ ਬਾਸ ਨਾ ਹੀ ਆ ਗਈ ਆਲੂਆਂ ਦੀ ਮੰਮੀ ਕਹਿੰਦੇ ਡੈਡੀ ਨੂੰ ਕਹਿੰਦੇ ਪੀਪਾ ਲਿਆ ਤੇਲ ਦਾ ਡੈਡੀ ਕਹਿੰਦੇ ਕੋਈ ਨਾ ਮੈਂ ਤੇ ਆਉਂਗਾ ਪੀਪਾ ਪੂਪਾ ਨਹੀਂ ਤੇਰਾ ਤਾਂ ਬੰਦ ਆ ਹਜੇ ਤੂੰ ਤਲਿਆ ਵੇ ਕੁਝ ਨਹੀਂ ਖਾਣਾ ਸੋਣਾ ਸਵਾ ਮਹੀਨਾ ਹੋ ਗਿਆ ਹਾਂ ਕੀ ਖਿਆ ਲੈਂਦਾ ਆਲੂ ਕਿਸਨ ਵਾਲਾ ਹੈ ਆਲੂ ਇਹਦਾ ਹੱਥ ਨਾਲ ਅਸੀਂ ਆ ਹੀ ਪੈਸਾ ਹੋ ਗਏ ਹੋ ਨਾ ਕੇ ਲੈ ਮਾਈਕਾ ਕਰਦੇ ਫਰੈਚ ਵਾਲਾ ਭਾਈ ਅੱਜ ਆਜ ਹਾਂ ਅਰੇ ਅੱਜ ਅੱਜ ਦਾ ਮੂਹ ਰੇ ਕੀ ਹੋ ਗਿਆ ਲੈ ਇਹ ਕੀ ਆਦਾ ਵੀ ਕਹਿਣ ਦਾ ਕੀ ਖਾਂ ਕੇ ਮੂੰਹ ਨੂੰ ਇਹਨੂੰ ਕਹਿ ਆਹ ਮੂਹ ਰੇ ਦਾ ਕੀ ਉਹ ਸੁਣੀਂਦਾ ਕਰ ਨਾ ਨੀਂਦ ਨਹੀਂ ਇਹਨੇ ਉਹ ਰਗੜਾ ਪੀ ਲਿਆ ਰਾਤ ਉੱਥੇ ਮਾ ਦਾਦਾ ਪ੍ਰਸਾਦ ਲੈ ਲਿਆ ਜੀ ਜਿੱਦਾਂ ਜਿਹੜਾ ਬਦਾਮ ਬਦੂਮ ਰਗੜ ਕੇ ਬਣਾਉਂਦਾ ਟੋਟਾ ਠੀਕ ਆ ਸਦਾ ਹੀ ਬਣਾਉਂਗੇ ਇਹ ਬਣਾਉਂਦੇ ਆ ਗੰਦੀ ਦੇ ਰੇੜੀ ਹਰੰਦੀ ਬਾਲੀ ਤੂੰ ਬਾਅਦ ਚੁਕੈਂ ਕਿ ਇਹ ਹੋ ਗਿਆ ਹੋ ਗਿਆ ਹਜੇ ਹੱਟਦੀ ਤਾਂ ਹੈ ਨਹੀਂ ਕਟ ਲਈ। ਧੀਤੀ ਕਰੋ ਤੇਰਾ ਡੈਡੀ ਦਾ ਭੁੱਖ ਲੱਗੀ ਪਈ ਆ ਡੈਡੀ ਨੂੰ। ਮਸਾਲਾ ਨਾ ਪਾਈਸ ਮੈਂ ਸਾਲੇ ਰੇਖਾ। ਹਾਂ। ਤੂੰ ਮੇਂ ਗਰਮ ਮਸਾਲੇ ਥਾਦੀ ਤੂੰ ਬੰਦ ਕਰ ਦੇ। ਹਜੇ ਨਾ ਪਾਇਆ ਕਰੋ। ਸਿਰਫ ਜੀਰਾ ਪਾ ਲਾ ਬਸ। ਮੰਮੀ ਨੇ ਬਣਾਇਆ ਸੀ। ਉਹਨਾਂ ਖੰਦੀ ਜਰਾ। ਮੋਟਾ ਪਿਆਵਾ। ਧਨੀਏ ਤੇ ਹੈਗਾ। ਤੰਨੇ ਰਲੜਾ ਬੋਲ। ਮੈਂ ਕੀ ਹੈਗਾ ਰਗੜਿਆ ਮੈਂ ਮੰਮੀ ਦਾ। ਜੇ ਮੀ ਅੱਜ ਤਾਂ ਫਿਰ ਜਾਣਾ ਨਹੀਂ ਹੈ ਨਾ ਅੱਜ ਗ੍ਰਾਮੀ। ਮੈਂ ਕਹਿੰਦੀ ਸੀ ਆਹਾਂ ਭਾਂਡੇ ਆਪਾਂ ਸਾਰੇ ਦੇ ਕੇ ਆਉਣੇ ਨੇ ਭਾਂਡੇ ਨਹੀਂ ਉਹ ਤੁਹਾਡੇ ਲੋਟ ਆਉਂਦੇਗੇ 2 ਕੁ ਲੈ ਕੇ ਚੋਰ ਪੈਨੀਆਂ ਵਾ ਮੰਮੀ ਨੇ ਕਹਿੰਦੀ ਘੋਲਾ ਡੱਬਾ ਹੈ ਨਹੀਂ ਉਹ ਲੈ ਕੇ ਆਣਾ ਚਾਹੀਦਾ ਕੋਈ ਨਾ ਸਾਰਾ ਕੁਝ ਹੈਗਾ ਵਾ ਚੌਪੜ ਲੈ ਕੇ ਆਉਣਾ ਆਪਾਂ ਕੋਈ ਨਾ ਉਹ ਮੈਂ ਲਿਆ ਆਵਾਂ ਵਿੱਚੋਂ ਉੱਪਰ ਤੋਂ ਚੌਪੜ ਕੱਚ ਦਾ ਹੁੰਦਾ ਹੋ ਉਹਦੇ ਨਾਲ ਆਏ ਜੇ ਮੈਂ ਬਰੀਕ ਕੰਡੇ ਕੱਟ ਦੇਵਾਂ ਚ ਬਹੁਤ ਸੋਹਣੇ ਉਹ ਹੈ ਤਾਂ ਹੈਗਾ ਸੀ ਆਪਣੇ ਕੋਲ ਕਿੱਥੇ ਆ ਉਹ ਲੱਭਣ ਵਾਲਾ ਉਹ ਤਾਂ ਅਸੀਂ ਸੈੱਡ ਤਾਂ ਖਰਾਬ ਹੋਇਆ ਪਿਆ ਚਲੋ ਜੀ ਉਹ ਤਾਂ ਇਹਨਾਂ ਨੂੰ ਉੱਤੇ ਟੱਕਾ ਟੁੱਕਣ ਕਿਤੇ ਸੀ ਹਾਂ ਤਾਂ ਟੱਕਣ ਨੂੰ ਹੈ ਨਹੀਂ ਸੀ ਬਿਆਹ ਚ ਗੁੰਮਿਆ ਹੋਇਆ ਦੇਖੋ ਮੇਰੀ ਦਰਦ ਹਾਂ ਜੇ ਕਰੀ ਸਾਰੇ ਕੁੜਦੇ ਵੀ ਰਹਿ ਗਈਆਂ ਉਹ ਜਿਹੜੀ ਕੰਮ ਵਾਲੀ ਆ ਉਹ ਵੀ ਕੋਈ ਵੀ ਕੈਂਡੇ ਨਹੀਂ ਲੱਭਾ ਇਹਨਾਂ ਸਿੱਟੋ ਬਣੋ ਉਹਨੂੰ ਫੜਾ ਕੇ ਪਾਉਣਾ ਮੈਂ ਚੇਰ ਕੋਣੀ ਆ ਬਲਾ ਮਸਾਲਾ ਬਣਾਉਦਾ ਮੰਮੀ ਮਾਰਚ ਬਾਲੀ ਦਾ ਚੱਕ ਦਿਓ ਠੀਕ ਜੀ ਰੱਖਿਓ ਨਹੀਂ ਹਰੀਆਂ ਮਿਰਚਾਂ ਪਾਉਣੀਆਂ ਸੀ ਯਾਰ ਹਰੀਆਂ ਹਰੀਆਂ ਭਰਗਾ ਮਰ ਤੇ ਬਾਬਾ ਓਏ ਆ ਗਰਮ ਮਸਾਲੇ ਉਹ ਨੂਨ ਗਰਮ ਮਸਾਲਾ ਨਹੀਂ ਹੈਗਾ ਓਏ ਕੀ ਹਾਂਜੀ ਪਾਣੀ ਕਿਹ ਨਾਲ ਦਰਿਆ ਚ ਭਰਿਆ ਹੁੰਦਾ ਪਾਣੀ ਦਰਿਆ ਦਾ ਭਰੇ ਹੋਇਆ ਨਹੀਂ ਉਹ ਜਿਹੜੀ ਨਾਲ ਦੀ ਪਾਣੀ ਜਾਉਂਦੀ ਹੁੰਦੀ ਉਹ ਨਹੀਂ ਮਨੂ ਚਾਰ ਤੋਂ ਬਟਾਂਡੇ ਸੜਕਾ ਉਹ ਨਹੀਂ ਇੰਨਾ ਹੈਗਾ ਸੁੱਕਾ ਦਾ ਪਿਆ ਉਹਦਾ ਸੁੱਕਾ ਹੀ ਪਿਆ ਨਾ ਲੈ ਕੀ ਓਏ ਐਵੇਂ ਕਈ ਹਵਾ ਵੀ ਡਾਇਆ ਵੇ ਬਾਲਾ ਕਈ ਥਾਵਾਂ ਤੇ ਪਾਣੀ ਬਣੇ ਰਾਵ ਚੋੜਿਆ ਉਹ ਡੈਡੀ ਕਈ ਥਾਵਾਂ ਤੇ ਪਾਣੀ ਹੈ ਵੀ ਹੈ ਨਹੀਂ ਉਹੀ ਟੱਕਿਆ ਵੇ ਕੰਮ ਹਉਆ ਡਾਇਾ ਕਈ ਥਾਵਾਂ ਤੇ ਪਾਣੀ ਬਹੁਤ ਆ ਆਲੂ ਵਾਲੇ ਪਰਾਉਠੇ ਅਜਿੰਨਾ ਨਹੀਂ ਲਾਈ ਮਾਂ ਨੇ ਲੈਟ ਜੀ ਲੈਟ ਆ ਗਈ ਹੁਣੀਆ ਹੁਣ ਨਹੀਂ ਹੁਣ ਤਾਂ ਨਹੀਂ ਹੋਊਗਾ ਆ ਜਾ ਹੁਣ ਰੋਟੀ ਖਾ ਲਾ ਮੰਮੀਆਂ ਕੋਈ ਗੱਲ ਜੱਟ ਹੋ ਕਿਟਾਂ ਦਾ ਸਾਰੀਆਂ ਹੀ ਚੋਈ ਜਾਂਦੀਆਂ ਆਪਣੀਆਂ ਵੀ ਕਾਗਜ਼ ਪਾ ਦੰਨੇ ਆ ਯਾਰ ਕੋਈ ਨਾ ਪਹਿਲਾਂ ਰੋਟੀ ਖਾ ਲੋ ਅੱਧੇ ਹੀ ਰੰਗ ਜਾਂਦੀ ਆ ਵਾਡੀ ਸਹੀ ਗੱਲ ਆ ਲੈ ਗਣੀ ਆਇਆਂ ਦਿਖਾ ਕੇ ਲੈ ਆਈਆਂ ਸਾਰਾ ਅਸਲੀ ਕਮਾਈ ਨੂੰ ਹੁਣ ਸਾਰੇ ਦੇਖ ਕੇ ਆਈਆਂ ਮੈਨੂੰ ਪਤਾ ਕਿੱਥੋਂ ਜਿਹੜਾ ਆਪਣੇ ਡੱਡੂ ਕਾਹ ਪਾਣੀ ਪਿਆਏ ਮੇਰੇ ਡੱਡਾ ਨੂੰ ਦੇਖ ਲਿਆ ਕਰੋ ਉੱਥੇ ਮੇਰੇ ਡੱਡਾ ਪਾਣੀ ਪੀਣ ਨੂੰ ਆਇਆ ਮੇਰੇ ਡੱਡਾ ਨੂੰ ਦੇਖਿਆ ਕਰੋ ਵਾਹ ਆਹ ਨਾ ਨਾ ਸਾਰਾ ਚੂਈ ਜਾਂਦਾ ਹਾਂ ਔਰ ਸੁਰਪੁਰ ਕਿੱਥੋਂ ਪਹੁੰਚ ਜੀ ਜੇ ਦੂਰ ਪਰ ਛੱਡੀ ਹੁੰਦੀ ਤਾਂ ਔਰ ਸੁਰਪੁਰ ਨੇ ਹਾਂ ਮਾਣਾ ਗਲੈਂਡ ਗੱਡੇ ਮਾਣਾ ਗਨ ਛੱਡੇ ਮਾ ਸਭ ਕੁਝ ਗੱਡੇ ਲੈਣ ਚ ਚਲੋ ਯਾ ਡਾਗੜਾ ਇੱਕ ਵਾਰੀ ਆ ਬੈਠੇ ਚਾਲੋ ਵੀ ਤੁਝੋ ਅੱਜ ਦਾ ਕੀ ਆ ਮੈਂ ਤੁਝੇ ਸਮਝਾ ਦੇ ਚਰ ਕੇ ਅੱਜ ਝੂਟਾ ਨਾਲ ਮਾ ਨਹੀਂ ਆਣਾ ਨਹੀਂ ਮਖਣੀ ਉਹ ਦੇ ਦੇ ਇਹ ਤਾਂ ਖਾਂਦੀ ਨਹੀਂ ਕਿ ਖਵਾ ਖਵਾ ਨਹੀਂ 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 ਨੂੰ ਇਹਨੇ ਡਾਕਟਰ ਨੇ ਕਿਹਾ ਵਾ ਖਾਣਾ ਸਾਰਾ ਕੋ ਹਾਂ ਆ ਇੱਕ ਲੈਣਾ ਕੋਈ ਨਾ ਇੱਕ ਲੈ ਲਈਏ ਇੱਕ ਤਾਂ ਖਾ ਉਹ ਇੱਕ ਬਾਅਦ ਚ ਦੇ ਦਿਓ ਕਾ ਐਵੇਂ ਇਹਦਾ ਕਰਦੀ ਰਹਿੰਦੀ ਆ ਫੜਕਾ ਜੀ ਬਣਦੀ ਜਾਂਦੀ ਆ ਨੌ ਮਾਰਚ ਬਾਅਦ ਮੈਂ ਨਹੀਂ ਚੰਗੀ ਡੜੀ ਚੱਕ ਲੋ ਬਹੁਤ ਠੰਡੀ ਹੋ ਗਈ ਬਹੁਤ ਠੰਡੀ ਰਹਿੰਦੀ ਮੈਨੂੰ ਪਨਾਵਾ ਕੋਈ ਕਰਨਾ ਆਹ ਇਹ ਪਪਾ ਸਾਰਾ ਪਤਾ ਹੈ ਹਮਮ ਸੋਤੀ ਬਣਾਵਾ ਨੂੰ ਹੁੰਦੇ ਆ ਪੰਜਾਬ ਮੰਦਾ ਵੇਨ ਪਤਾ ਨਹੀਂ ਦਾ ਇੱਕ ਬੰਨਾ ਇੱਕ ਬੰਨਾ 15-18 ਦੇ ਉਮਰ ਹੋ ਗਏ ਉਹਦੇ ਹਮਮ 3 ਬਰਸਰਾ ਮਾਰੀ ਹੋ ਆਣੀ ਆਣੀ ਪਰੋਣੀ ਫੋਟਾ ਬਾਪੂ ਘੇਰ ਤੋ ਸੋ ਗਿਆ ਸਾ ਸਾ ਦਾ ਨਾਮ ਕੇ ਪੂਰਾ ਹੋ ਤੋ ਉਹ ਸਾਹ ਨਾ ਰੱਖਦਾ ਸੀ ਨਾ ਰੈਸਟਰੀ ਉਹ ਰੱਖਦਾ ਨਹੀਂ ਹਾਂ ਕੀ ਹੈ ਟਰੀ ਦਾ ਸੁਣਾ ਤਾਂ ਸਹੀ ਹੈ ਕੀ ਹੈ ਟਰੀ ਦੱਸਦਾ ਹੀ ਤੇ ਤੇਰਾ ਬਾਬਾ ਉਹ ਕਹਿੰਦਾ ਜਦ ਮੈਂ ਬਾਅਦ ਤੁਸੀਂ ਨਾ ਅਸੀਂ ਹਾਂ ਕਹਿੰਦਾ ਮੈਂ ਦੂਜਾ ਆਪਣਾ ਸਤਾ ਤੇ ਆਵੇ 12 24 ਘੰਟੇ ਹਾਂ ਮਰਾਂ ਬਰ ਉੱਪਰ ਸੀ ਵੀ ਮੈਂ ਤੇਰੀ ਦਾਦੀ ਕਹਿੰਦੀ ਸੀ ਕਿ ਜੀ ਮਰ ਗਿਆ ਹਾਂ ਹੈ ਰੇਡੀ ਅੱਛਾ ਦਾਦੀ ਆਦੀ ਵੀ ਮਰ ਗਿਆ ਹਾਂ ਅੱਛਾ ਸਾਰੇ ਰਹਿੰਦੇ ਇਕੱਠੇ ਹੋ ਗਏ ਬਾਪੂ ਕਹਿੰਦਾ ਅੱਛਾ ਉਹ ਕਹਿੰਦਾ ਜਦੋਂ ਮੈਂ ਫੇਰ ਉਹ ਬਾ ਬਾਨੇ ਬੁੱਢਣ ਸਿੱਟਿਆ ਸਾਕੂ ਕਰਿਆ ਜਦੋਂ ਨਵਾਉਣ ਦੀ ਤਿਆਰੀ ਕੀਤੀ ਬਾਪੂ ਕਹਿੰਦਾ ਮੈਨੂੰ ਕਹਿੰਦਾ ਮੈਂ ਉੱਠ ਕੇ ਬਹਿ ਗਿਆ ਫੇਰ ਉਹ ਕਹਿੰਦਾ ਮੈਂ ਉੱਠ ਕੇ ਬਹਿ ਗਿਆ ਹੈ ਰੇਡੀ ਉਹ ਟਕੇ ਜਦੋਂ ਕਹਿੰਦਾ ਮੈਂ ਜਾ ਗਿਆ ਤੇ ਬਾਅਦ ਚ ਕਹਿੰਦਾ ਮੈਂ ਫਿਰ ਸਾਰੇ ਜਿੰਨੇ ਆਏ ਸੀ ਤੁਹਾਡੇ ਮਾਮੇ ਸਾਰੇ ਆਏ ਰਿਸੀ ਹੂੰ ਕਹਿੰਦਾ ਸਾਰੇ ਨਹਰਾਣ ਹੋ ਗਏ ਉਹ ਜਦੋਂ ਕਹਿੰਦਾ ਮੈਂ ਉੱਠ ਕੇ ਬਹਿ ਗਿਆ ਤੇ ਮੈਂ ਮੈਸਤਰੀਆਂ ਦੀ ਬਹੂ ਸੀ ਨੌਜਵਾਨ ਹੂੰ ਉਹ ਧਰਮਰਾਜ ਕਹਿੰਦਾ ਵੀ ਮੈਂ ਤੈਨੂੰ ਨਹੀਂ ਸੱਦਿਆ ਸੀ ਵੀ ਉਹਦੀ ਸੱਤ ਤਾਂ ਮੰਗ ਤਾਂ ਉਹਦੀ ਸੀ ਹੂੰ ਉਹ ਫਿਰ ਕਹਿੰਦਾ ਮੇਰੀ ਚਿਖਿਆ ਦੇ ਵਿੱਚੋਂ ਉਹ ਚੰਦੀ ਹੂੰ ਕਿਰ ਉੱਪਰ ਛਾਦਾ ਛੋ ਗਣਾ ਠੰਡਾ ਹੋ ਗਣਾ ਮੱਖਣੀ ਖਾਣੀ ਆ ਹੁਣ ਬੜਾ ਮੱਖਣੀ ਗਿਆ ਇੱਕ ਬੁਰਕੀ ਨਾਲ ਮੱਖਣੀ ਖਾ ਲਾ ਹਾਂਦੀ ਨਹੀਂ ਹਾਂ ਚਰਨ ਢੂਡੇ ਖਾਣ ਦਾ ਹਾਂ ਇਹ ਵੀ ਇਵੇਂ ਜਿਵੇਂ ਕਿਹੜਾ ਚਰਨ ਹਾਂ ਆ ਦੇਖ ਤੇ ਭਲਾ ਭਾਵੇਂ ਦਾ ਹਾਂ ਇਹ ਵੀ ਮੁੜਿਆ ਹੂੰ ਸਵਾਦ ਰੋਟੀ ਨਾ ਬਹੁਤ ਸਵਾਦ ਹੂੰ ਬਹੁਤ ਕਰਾਦੀ ਆ ਯਾ ਡੋ ਖਾਣੀਆਂ ਅਜੇ ਅੰਕ ਇੱਕ ਹੋਰ ਖਾਣੀ ਆ। ਗੋਮ ਦੀ ਡਾਈਸ ਸੈੱਟ ਕਰਨੀ ਆ। ਹਾਂ। ਆਹ ਦੀ ਸੈੱਟ ਹੋ ਗਈ। ਪਰ ਐਸ ਤਰ੍ਹਾਂ ਮਿਲ ਜਾਂਦੇ ਉਹ। ਇਹ ਦਾ ਦੇ ਪਿੰਡ। ਆਪਨੇ ਦੇਖਿਆ ਕੀ ਆ ਨੂੰ? ਆਹ ਦੇਖੋ ਦੇ ਵੀਰੋ। ਹਾਂ। ਪਰ ਖਾਣੀ ਨਹੀਂ ਡੁੱਟੀ। ਮੈਂ ਛੋਟੀ ਹੀ ਸੀ। ਹਾਂ। ਇੰਨਾ بڑا ਐਡਾ ਟਾ ਕੋਠੇ ਤੇ ਚੜ ਗਏ, ਬੇੜਾ ਤੇ ਚੜਨੀ ਸੀ। ਅੱਤਪੰਦ ਆਪਣੇ ਘਰੇ ਸਾਡੇ ਆਏ ਸੀ ਚਾਹੀ ਸਾਡੇ।